ਅੱਜ CIA staff ਵੱਲੋਂ ਇੱਕ ਵਧੀਆ ਰਿਕਵਰੀ ਹੋਈ ਹੈ, ਜੋ ਪੰਜਾਬ ਸਰਕਾਰ ਵੱਲੋਂ ਇੱਕ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਹੋਇਆ, ਉਸ ਦੇ ਤਹਿਤ ਹੀ ਅਸੀਂ ਇੱਕ ਜਿਹੜਾ ਹੈਗਾ ਸਨੀ ਪੁੱਤਰ ਤਰਸੇਮ ਲਾਲ ਪੁੱਤਰ ਚਮਨ ਲਾਲ, ਜੋ ਪਹਿਲਾਂ ਜੀਰੇ ਦਾ ਰਹਿਣ ਵਾਲਾ ਸੀ, ਹੁਣ ਇਹ ਮੋਗੇ 'ਚ ਇਹਨੇ ਰਿਹਾਇਸ਼ ਲਈ ਹੋਈ ਸੀ ਅਤੇ ਇੱਥੇ ਰਹਿ ਕੇ ਇਹ ਨਸ਼ੇ ਦਾ ਕਾਰੋਬਾਰ ਇਹਨੇ ਸ਼ੁਰੂ ਕੀਤਾ ਹੋਇਆ ਸੀ। ਇਸ ਦੇ ਤਹਿਤ ਹੀ ਸੀਏ ਪੁਲਿਸ ਨੂੰ ਜੋ ਇਨਫੋਰਮੇਸ਼ਨ ਮਿਲੀ ਹੈਗੀ ਕਿ ਇਹ ਇੱਥੇ ਮੋਗੇ ਏਰੀਏ 'ਚ ਇਹ ਇੱਕ ਆਪਣਾ ਨਸ਼ੇ ਦਾ ਕੰਮ ਇਹਨੇ ਸ਼ੁਰੂ ਕੀਤਾ ਹੋਇਆ, ਅਤੇ ਉਸ ਦੇ ਤਹਿਤ ਹੀ ਸੀ ਆਪਣੇ ਮੋਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ 250 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਜਿਸ ਦਾ ਨੰਬਰ PB 29 7981 ਹੈਗਾ, ਇਸ ਨੂੰ ਅਸੀਂ ਰੈੱਡ ਹੈਂਡਲੀ ਐਪਰੀਹੈਂਡ ਕੀਤਾ ਅਤੇ ਅਰੈਸਟ ਕੀਤੀ ਹੈ। ਉਸ ਦੇ ਤਹਿਤ ਹੀ ਅਸੀਂ FIR number ਜਿਹੜੀ ਹੈਗੀ ਹੈ, ਕਿੰਨੀ ਰਜਿਸਟਰ ਕੀਤੀ ਹੈ, FIR number 90 90 ਜਿਹੜੀ ਹੈਗੀ ਹੈ ਥਾਣਾ ਸਿਟੀ ਸਾਊਥ ਇਹ ਰਜਿਸਟਰ ਕੀਤੀ ਹੈਗੀ ਹੈ।
ਕੋਈ ਡਰੱਗ ਮਨੀ ਵੀ ਬਰਾਮਦ ਹੋਈ ਹੈ?
ਇਹਦੇ ਵਿੱਚ ਹਜੇ ਡਰੱਗ ਮਨੀ ਨਹੀਂ ਬਰਾਮਦ ਹੋਈ ਹੈਗੀ। ਅਸੀਂ ਫਰਦਰ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਕਿ ਇਹਦਾ ਬੈਕਗਰਾਉਂਡ ਕੀ ਸੀ, ਇਹ ਜੀਰੇ ਤੋਂ ਆ ਕੇ ਇੱਥੇ ਕਿਉਂ ਰਹਿਣ ਲੱਗਿਆ ਸੀ।
ਸਰ, ਇਹ ਮੋਟਰਸਾਈਕਲ ਇਹਦਾ ਆਪਦਾ ਜਾਂ ਚੋਰੀ ਦਾ?
ਇਹ ਵੀ ਵੈਰੀਫਾਈ ਕਰਦੇ ਪਏ ਹੈਗੇ ਆ। ਇਹਦਾ ਨੰਬਰ ਜਿਹੜਾ ਹੈਗਾ ਮੋਗੇ ਡਿਸਟ੍ਰਿਕਟ ਦਾ ਹੀ ਲੱਗਿਆ ਹੋਇਆ ਕਿ ਇਹ ਇਹਦੀ ਚੈਸੀ ਨੰਬਰ ਤੋਂ ਕਿਹਦਾ ਮੋਟਰਸਾਈਕਲ ਹੈ, ਕਿੱਥੋਂ ਲਿਆ ਸੀ ਇਹਨੇ ਅਤੇ ਇੱਥੇ ਇਹਨੂੰ ਕਿਹਨੇ ਕੰਮ, ਮਤਲਬ ਕਿਹਨੇ ਘਰ ਲੈ ਕੇ ਦਿੱਤਾ ਹੈਗਾ ਜਿਹੜਾ ਜੀਰੇ ਤੋਂ ਆ ਕੇ ਇੱਥੇ ਕੰਮ ਕਰਨ
ਕਿਹਦਾ ਮੋਟਰਸਾਈਕਲ?
ਇਹ ਕਿਰਾਏ 'ਤੇ ਰਹਿ ਰਿਹਾ ਸੀ?
ਲੱਗਾ। ਇਹ ਹਜੇ ਇੱਥੇ ਕਿਰਾਏ 'ਤੇ ਰਹਿ ਰਿਹਾ ਇਹ ਹਜੇ ਵੈਰੀਫਾਈ ਕਰੀ ਜਾਂਦੇ ਹੈਗੇ ਆ, ਪਰ ਇੰਨਾ ਪਤਾ ਲੱਗਿਆ ਇਹ ਹਾਲ ਹੀ ਇੱਥੇ ਧਰਮ ਸਿੰਘ ਨਗਰ ਜਿਹੜਾ ਹੈਗਾ ਇੱਥੇ ਰਹਿ ਰਿਹਾ ਸੀ।
ਅਕੇਲਾ ਰਹਿ ਰਿਹਾ ਸੀ, ਇਕੱਲਾ ਰਹਿ ਰਿਹਾ ਸੀ?
ਇਹਦੀ ਤਕਰੀਬਨ 28 ਸਾਲ ਉਮਰ ਹੈਗੀ ਹੈ।
ਸਰ, ਫਿਲਹਾਲ ਕੋਈ ਸਰ ਹੋਰ ਕੋਈ ਪਰਚਾ ਸਰ ਇਹਦੇ ਸਾਹਮਣੇ ਆਇਆ ਸਰ ਕੋਈ ਪਹਿਲਾਂ ਸਰ?
ਮੈਂ ਉਹੀ ਅਸੀਂ ਦੱਸੀ ਨਾ, ਹਜੇ ਤੱਕ ਸਾਨੂੰ ਸਾਡੇ ਇੱਥੇ ਪਰਚਾ ਨਹੀਂ ਸਾਨੂੰ ਸਾਹਮਣੇ ਆਇਆ। ਅਸੀਂ ਫਿਰੋਜ਼ਪੁਰ ਤੋਂ ਵੀ ਇਹਦਾ ਰਿਕਾਰਡ ਪੜਤਾਲ ਕਰਾ ਰਹੇ ਹੈਗੇ ਆ, ਕਿਉਂ ਇੱਥੇ ਆ ਕੇ ਮੋਗੇ ਆ ਕੇ ਰਹਿਣ ਲੱਗਿਆ ਹੈਗਾ, ਸ਼ਾਇਦ ਉੱਥੇ ਵੀ ਇਹ ਕੰਮ ਕਰਦਾ ਹੋਵੇ।
ਇਹ ਧਰਮ ਸਿੰਘ ਨਗਰ ਚ ਸਰ ਕਿੰਨੇ ਕੁ ਦਿਨਾਂ ਤੋਂ ਰਹਿ, ਕਿੰਨੇ ਮਹੀਨੇ ਤੋਂ ਰਹਿ ਰਿਹਾ ਸੀ ਨੀਅਰ ਅਬਾਊਟ?
ਇਹ ਬਸ ਸਾਨੂੰ ਹਜੇ ਐਡਰੈਸ ਪਤਾ ਲੱਗਿਆ ਹੈਗਾ, ਹਜੇ ਇਹ ਵੈਰੀਫਾਈ ਕਰਦੇ ਹਾਂ ਕਿ ਕਿਉਂ ਰਹਿ ਰਿਹਾ ਸੀ, ਕਿਵੇਂ ਰਹਿ ਰਿਹਾ ਸੀ, ਕਿਹਨੇ ਇਹਨੂੰ ਘਰ ਦਵਾਇਆ ਹੈਗਾ, ਸਾਰਾ ਇਹਦਾ ਮੋਡਸ ਆਪਰੈਂਡੀ ਕੀ ਸੀ, ਹੋਰ ਵੀ ਬੰਦੇ ਨਾਲ ਹੋਣਗੇ ਇਹਦੇ, ਇਹ ਸਾਰੇ ਅਸੀਂ ਵੈਰੀਫਾਈ ਕਰਤੇ ਇਸ ਪਰਚੇ ਨੂੰ ਅਸੀਂ ਤਹਿ ਤੱਕ ਜਾਵਾਂਗੇ।
ਵੈਰੀਫਾਈ ਕਰ।
ਸਰ, ਕਿਉਂਕਿ ਕਮਰਸ਼ੀਅਲ ਕੁਆਂਟੀਟੀ ਸਰ ਤੇ ਪਰਚੇਜ਼ ਵੀ ਤੇ ਸੈਲਰ ਵੀ ਚਾਹੀਦੇ ਅੱਗੇ, ਬਾਇਰ ਵੀ ਚਾਹੀਦੇ, ਸੌਰੀ।
ਜੀ। ਡੈਫੀਨੇਟਲੀ ਇਹਦੇ ਜਿਹੜੇ ਫੋਰਵਰਡ ਅਤੇ ਬੈਕਵਰਡ ਲਿੰਕ ਅਸੀਂ ਸਾਰੇ ਐਸਟੈਬਲਿਸ਼ ਕਰਾਂਗੇ। ਇਹ ਕਿੱਥੋਂ ਲੈ ਕੇ ਆਉਂਦਾ ਸੀ, ਇਹਦਾ ਕੋਈ ਫਿਰੋਜ਼ਪੁਰ 'ਚ ਲਿੰਕ ਹੈਗਾ, ਕਿਤੇ ਹੋਰ ਡਿਸਟ੍ਰਿਕਟ 'ਚ ਲਿੰਕ ਹੈ, ਜਾਂ ਇੱਥੇ ਫੋਰਵਰਡ ਲਿੰਕੇਜ ਹੈ, ਕਿਹਨੂੰ ਅੱਗੇ ਵੇਚਦਾ ਸੀ, ਕਿਹਨੂੰ ਕਿਹਨੂੰ ਵੇਚਦਾ, ਇਹਦੀ ਪੂਰੀ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਅਤੇ ਜੋ ਹੈਗਾ ਪਰਚੇ ਦੀ ਅਸੀਂ ਜੋ ਹੋਰ ਵੀ ਬੰਦੇ ਹੈਗੇ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਠੀਕ ਹੈ।